Crime ਰਿਪੋਰਟਿੰਗ 'ਚ ਜਾਂ Crime ਸਟੋਰੀਜ਼ ਦੱਸਣ 'ਚ ਸਾਨੂੰ ਕਈ ਵਾਰ ਉਹ ਕੁਝ ਵੇਖਣਾ ਪੈਂਦਾ ਹੈ ਜੋ ਨੰਗੀ ਅੱਖ ਨਾਲ ਵੇਖਣਾ ਬੇਹੱਦ ਬੇਹੱਦ ਔਖਾ ਹੁੰਦਾ ਹੈ। ਸਰੀਰ ਦੀ ਕਈ ਵਾਰ ਹਾਲਤ ਅਜਿਹੀ ਹੁੰਦੀ ਹੈ ਕਿ ਦੱਸ ਪਾਉਣਾ ਹੀ ਔਖਾ ਲੱਗਦਾ ਹੈ, ਸਿਰ ਕਿੱਥੇ ਤੇ ਧੜ ਕਿੱਥੇ। ਉੱਦਾਂ ਤੇ ਇਹ ਕੰਮ ਦਾ ਹਿੱਸਾ ਹੀ ਹੈ, ਦੇਖਣਾ ਜ਼ਰੂਰੀ ਹੈ ਤਾਂ ਕਿ ਸਹੀ ਤਰ੍ਹਾਂ ਇਨਫੋਰਮੇਸ਼ਨ ਅੱਗੇ ਪਹੁੰਚਾਈ ਜਾ ਸਕੇ, ਪਰ ਸੱਚੀ ਮਨ ਬੜਾ ਘਬਰਾਉਂਦਾ ਹੈ ਤੇ ਦੁਖੀ ਵੀ ਹੁੰਦਾ ਹੈ। ਕਦੀ-ਕਦੀ ਇਨਸੈਂਸਿਟਿਵਿਟੀ ਵੀ ਸਾਹਮਣੇ ਆਉਂਦੀ ਹੈ ਜਦੋਂ ਰੋਂਦੇ ਪਰਿਵਾਰ ਦੇ ਨੱਕ ਤੱਕ ਮਾਈਕ ਲੈ ਕੇ ਜਾਇਆ ਜਾਂਦਾ ਹੈ ਤੇ ਸਵਾਲ ਕੀਤੇ ਜਾਂਦੇ ਨੇ। ਇਹ ਕਹਿਣ 'ਚ ਮੈਨੂੰ ਕੋਈ ਗੁਰੇਜ਼ ਨਹੀਂ ਕਿ ਕਈ ਸਵਾਲ ਬੇਹੱਦ ਵਾਹੀਆਤ ਤੇ ਬੇਤੁਕੇ ਵੀ ਹੁੰਦੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਦੀ ਕਹਾਣੀ ਨੇ ਇੱਕ ਵਕਤ ਤੇ ਹੋਸ਼ ਉਡਾ ਦਿੱਤੇ ਸਨ। ਇੱਕ ਬੇਹੱਦ ਸੋਹਣੀ ਫੈਸ਼ਨ ਬਲੌਗਰ ਜੋ ਸੋਸ਼ਲ ਮੀਡੀਆ ਸਟਾਰ ਬਣ ਰਹੀ ਸੀ, ਜੋ ਲਗਾਤਾਰ ਉਚਾਈ ਵੱਲ ਵਧ ਰਹੀ ਸੀ, ਕਿਵੇਂ ਹੇਠਾਂ ਡਿੱਗ ਗਈ, ਇਸੇ ਬਾਰੇ ਹੈ ਅੱਜ ਦੀ ਇਹ Crime story. ਦਿੱਲੀ ਦੇ ਨਾਲ ਲੱਗਦੇ ਗਾਜ਼ੀਆਬਾਦ 'ਚ ਇੱਕ ਪਰਿਵਾਰ ਰਹਿੰਦਾ ਸੀ। Head of the family Noida ਦੀ ਇੱਕ ਸਪੋਰਟਸ ਸ਼ੂਜ਼ ਕੰਪਨੀ 'ਚ ਕੰਮ ਕਰਦੇ ਸਨ। ਚੰਗਾ ਪਰਿਵਾਰ ਸੀ। ਪਰਿਵਾਰ 'ਚ ਪਤਨੀ ਤੇ ਦੋ ਬੱਚੇ ਸਨ, ਇੱਕ ਬੇਟਾ ਤੇ ਇੱਕ ਬੇਟੀ। ਫਾਈਨੈਂਸ਼ੀਅਲੀ ਵੀ ਕੋਈ ਦਿੱਕਤ ਨਹੀਂ ਸੀ। ਧੀ ਪੜ੍ਹਨ ਲਿਖਣ 'ਚ ਹੁਸ਼ਿਆਰ ਸੀ, ਕਨਵੈਂਟ 'ਚ ਪੜ੍ਹਦੀ ਸੀ ਤੇ ਇੰਗਲਿਸ਼ ਵੀ ਇੱਕਦਮ ਸੋਹਣੀ ਬੋਲਦੀ ਸੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸਮਾਜ ਦਾ ਬਹੁਤ ਵੱਡਾ ਤਬਕਾ ਉਹਨੂੰ ਹੀ ਪੜ੍ਹਿਆ ਲਿਖਿਆ ਮੰਨਦਾ ਹੈ ਜਿਸ ਨੂੰ ਅੰਗਰੇਜ਼ੀ ਆਉਂਦੀ ਹੋਏ। ਹਾਲਾਂਕਿ ਇਹ ਤੌਰ ਤਰੀਕੇ ਬਦਲਣੇ ਚਾਹੀਦੇ ਨੇ। ਪੜ੍ਹੇ ਲਿਖੇ ਹੋਣ 'ਚ ਤੇ ਅੰਗਰੇਜ਼ੀ ਆਉਣ 'ਚ ਫਰਕ ਸਮਝਣਾ ਜ਼ਰੂਰੀ ਹੈ। ਕਦੀ-ਕਦੀ ਬੇਹੱਦ ਪੜ੍ਹਿਆ ਲਿਖਿਆ ਤੇ ਸਮਝਦਾਰ ਇਨਸਾਨ ਇੰਗਲਿਸ਼ ਨਹੀਂ ਬੋਲ ਸਕਦਾ, ਪਰ ਇਸ 'ਚ ਸ਼ਰਮ ਆਉਣ ਵਾਲੀ ਕੋਈ ਗੱਲ ਨਹੀਂ। ਜਿਹਨੂੰ ਆਪ ਦੀ ਭਾਸ਼ਾ ਚੰਗੀ ਤਰ੍ਹਾਂ ਆਉਂਦੀ ਹੈ, ਜੋ ਆਪਣੀ ਗੱਲ ਕਹਿ ਸਕਦਾ ਹੈ, ਸਮਝਾ ਸਕਦਾ ਹੈ, ਉਹ ਕੁਝ ਵੀ ਕਰ ਸਕਦਾ ਹੈ। ਭਾਸ਼ਾ ਸਿੱਖਣਾ ਚੰਗੀ ਗੱਲ ਹੈ, ਪਰ ਨਾ ਵੀ ਆਉਂਦੀ ਹੋਏ ਤਾਂ ਏਡਾ ਕੋਈ ਚੱਕਰ ਨਹੀਂ। ਹਾਲਾਂਕਿ ਇਹ ਕਹਾਣੀ ਇਸ ਬਾਰੇ ਨਹੀਂ, ਉਹ ਗੱਲ ਨਿਕਲੀ ਤਾਂ ਮੈਂ ਥੋੜ੍ਹੀ ਅੱਗੇ ਪਹੁੰਚ ਗਈ, ਭਟਕ ਜਾਂਦੀ ਹਾਂ ਮੈਂ ਵੀ ਕਦੀ-ਕਦੀ। ਖੈਰ, ਗੱਲ ਇਹਨਾਂ ਦੀ ਧੀ ਦੀ ਹੋ ਰਹੀ ਸੀ ਜੋ ਸੋਸ਼ਲ ਮੀਡੀਆ ਤੇ ਖਾਸਾ ਨਾਮ ਕਮਾ ਰਹੀ ਸੀ। ਸਕੂਲਿੰਗ ਖਤਮ ਹੋਈ, BSc ਨੂੰ ਚੂਜ਼ ਕੀਤਾ ਤੇ ਓਪਨ ਸਕੂਲ ਤੋਂ ਹੀ BSc ਕਰਨ ਲੱਗੀ ਰਿਤਿਕਾ। ਰਿਤਿਕਾ ਦੇ ਨਾਨਕੇ ਯੂਪੀ ਦੇ ਟੁੰਡਲਾ 'ਚ ਰਹਿੰਦੇ ਸਨ। ਅਕਸਰ ਰਿਤਿਕਾ ਗਰਮੀ ਦੀਆਂ ਛੁੱਟੀਆਂ 'ਚ ਆਪਣੇ ਨਾਨਕੇ ਜਾਂਦੀ। ਰਿਤਿਕਾ ਦੀ ਨਾਨੀ ਦੇ ਗੁਆਂਢ 'ਚ ਇੱਕ ਮੁੰਡਾ ਰਹਿੰਦਾ ਹੁੰਦਾ ਸੀ, ਆਕਾਸ਼। ਹੁਣ ਤੁਸੀਂ ਬਚਪਨ ਤੋਂ ਨਾਨਕੇ ਜਾ ਰਹੇ ਹੋ ਤਾਂ ਆਂਢ ਗੁਆਂਢ ਨੂੰ ਵੀ ਤੁਸੀਂ ਜਾਣਨਾ ਪਛਾਣਨਾ ਸ਼ੁਰੂ ਕਰ ਦਿੰਦੇ ਹੋ। ਰਿਤਿਕਾ ਤੇ ਆਕਾਸ਼ ਵੀ ਮਿਲਦੇ ਰਹਿੰਦੇ। ਛੁੱਟੀਆਂ ਖਤਮ ਹੁੰਦੀਆਂ ਤਾਂ ਰਿਤਿਕਾ ਵਾਪਸ ਆ ਜਾਂਦੀ ਗਾਜ਼ੀਆਬਾਦ। ਛੁੱਟੀਆਂ ਪੈਣ ਤੇ ਫਿਰ ਨਾਨਕੇ ਜਾਂਦੀ ਤੇ ਆਕਾਸ਼ ਨਾਲ ਮਿਲਣਾ ਹੁੰਦਾ। ਹਾਲਾਂਕਿ ਰਿਤਿਕਾ ਇਹਨਾਂ ਮੁਲਾਕਾਤਾਂ ਨੂੰ ਬਿਲਕੁਲ ਨਾਰਮਲ ਲੈਂਦੀ ਸੀ, ਦੋਸਤ ਦੀ ਤਰ੍ਹਾਂ, ਪਰ ਆਕਾਸ਼ ਦੇ ਮਨ 'ਚ ਰਿਤਿਕਾ ਲਈ ਫੀਲਿੰਗਸ ਆ ਗਈਆਂ ਸਨ। ਸੋਹਣੀ ਵੀ ਬੜੀ ਸੀ ਰਿਤਿਕਾ।
ਗੱਲ ਕਰਨ ਦਾ ਚੱਜ ਵੀ ਬਥੇਰਾ, ਮਤਲਬ ਕੋਈ ਵੀ ਇੰਪ੍ਰੈਸ ਹੋ ਜਾਂਦਾ ਉਸ ਕੁੜੀ ਤੋਂ। ਹੁਣ ਆਕਾਸ਼ ਰਿਤਿਕਾ ਦੇ ਪਿੱਛੇ ਪੈ ਗਿਆ। ਸ਼ੁਰੂ 'ਚ ਰਿਤਿਕਾ ਇਗਨੋਰ ਕਰਦੀ ਰਹੀ ਕਿ ਐਵੇਂ ਦੋਸਤੀ ਵੀ ਖਰਾਬ ਹੋਵੇ। ਇੱਧਰ ਆਕਾਸ਼ ਦੀ ਵੀ ਭੈਣ ਰਹਿੰਦੀ ਸੀ ਗਾਜ਼ੀਆਬਾਦ। ਉਹ ਭੈਣ ਨੂੰ ਮਿਲਣ ਦੇ ਬਹਾਨੇ ਆਉਣ ਲੱਗਾ ਉੱਥੇ ਤੇ ਰਿਤਿਕਾ ਨਾਲ ਵੀ ਮਿਲਣ ਲੱਗਾ। ਆਕਾਸ਼ ਨੇ ਦੱਸਿਆ ਰਿਤਿਕਾ ਨੂੰ ਕਿ ਮੈਂ ਰੇਲਵੇ ਦਾ ਐਗਜ਼ਾਮ ਦਿੱਤਾ ਹੈ, ਮੈਂ ਚੰਗਾ ਅਫਸਰ ਲੱਗ ਜਾਵਾਂਗਾ। ਹੌਲੀ ਹੌਲੀ ਰਿਤਿਕਾ ਨੂੰ ਵੀ ਆਕਾਸ਼ ਚੰਗਾ ਲੱਗਣ ਲੱਗਾ। ਸੋ ਹੁਣ ਦੋਵਾਂ 'ਚ ਪਿਆਰ ਹੋ ਗਿਆ। ਘਰਦਿਆਂ ਨਾਲ ਵਿਆਹ ਦੀ ਗੱਲ ਕੀਤੀ ਤਾਂ ਪਹਿਲਾਂ ਤਾਂ ਰਿਤਿਕਾ ਦੇ ਪੇਰੈਂਟਸ ਥੋੜਾ ਇਤਰਾਜ਼ ਜਤਾ ਰਹੇ ਸਨ, ਪਰ ਫਿਰ ਮੰਨ ਗਏ ਤੇ ਦੋਵਾਂ ਦਾ ਵਿਆਹ ਹੋ ਗਿਆ 2014 'ਚ। ਵਿਆਹ ਦੇ ਪਹਿਲੇ ਕੁਝ ਮਹੀਨੇ ਬੜੇ ਸ਼ਾਨਦਾਰ ਸਨ, ਜਿਵੇਂ ਹਰ ਨਿਊਲੀ ਵੈਡ ਕਪਲ ਦੇ ਅਕਸਰ ਹੁੰਦੇ ਨੇ, ਪਰ ਫਿਰ ਕੁਝ ਦੇਰ ਬਾਅਦ ਹੀ ਰਿਐਲਿਟੀ ਨਾਲ ਸਾਹਮਣਾ ਹੋਇਆ। ਆਕਾਸ਼ ਨੂੰ ਰੇਲਵੇ ਵਾਲੀ ਨੌਕਰੀ ਤਾਂ ਨਹੀਂ ਮਿਲੀ, ਪਰ ਉਹ ਕਿਤੇ ਹੋਰ ਵੀ ਜੌਬ ਕਰਨ ਨੂੰ ਤਿਆਰ ਨਹੀਂ ਸੀ। ਹੁਣ ਵਿਆਹ ਹੋ ਗਿਆ, ਘਰ ਤਾਂ ਚਲਾਉਣਾ ਪਏਗਾ ਨਾ। ਰਿਤਿਕਾ ਦਾ ਕੋਰਸ ਵੀ ਕੰਪਲੀਟ ਹੋ ਗਿਆ ਸੀ। ਉਸਨੇ ਆਕਾਸ਼ ਨੂੰ ਕਿਹਾ ਕਿ ਕੋਈ ਹੋਰ ਜੌਬ ਕਰ ਲਓ, ਪਰ ਉਹ ਫਿਰ ਤਿਆਰ ਨਹੀਂ ਹੋਇਆ। ਹਾਰ ਕੇ ਰਿਤਿਕਾ ਨੇ ਹੀ ਇੱਕ ਸਕੂਲ 'ਚ ਟੀਚਰ ਦੀ ਨੌਕਰੀ ਕਰ ਲਈ। ਹੁਣ ਭਾਵੇਂ ਘਰ ਚੱਲਣ ਲੱਗਾ ਸੀ, ਪਰ ਫਰਜ਼ ਤੇ ਆਕਾਸ਼ ਦਾ ਵੀ ਸੀ ਨਾ ਕਮਾਉਣ ਦਾ। ਚਲੋ ਕਮਾਉਂਦਾ ਵੀ ਨਹੀਂ, ਪਰ ਸਪੋਰਟ ਤਾਂ ਕਰਨਾ ਬਣਦਾ ਸੀ ਨਾ ਰਿਤਿਕਾ ਨੂੰ, ਕਿਉਂਕਿ ਉਹ ਘਰ ਬਾਹਰ ਸਭ ਇਕੱਲੀ ਮੈਨੇਜ ਕਰ ਰਹੀ ਸੀ। ਪਰ ਉਹ ਰਿਤਿਕਾ ਤੇ ਸ਼ੱਕ ਕਰਦਾ ਕਿ ਘਰ ਵਾਲੀ ਸੋਹਣੀ ਹੈ, ਬਾਹਰ ਜਾ ਕੇ ਪਤਾ ਨਹੀਂ ਕੀ ਕਰਦੀ ਹੋਏਗੀ, ਕਿਸ ਨੂੰ ਮਿਲਦੀ ਹੋਏਗੀ। ਕੁਝ ਸਾਲ ਬੀਤ ਗਏ ਇਸੇ ਲੜਾਈ ਝਗੜੇ ਤੇ ਕਲੇਸ਼। ਰਿਤਿਕਾ ਪਰੇਸ਼ਾਨ ਹੋ ਗਈ। ਉਸਨੇ ਆਪਣਾ ਘਰ ਛੱਡਿਆ ਤੇ ਫਿਰੋਜ਼ਾਬਾਦ ਚਲੀ ਗਈ ਤੇ ਉੱਥੇ ਸਕੂਲ 'ਚ ਟੀਚਰ ਦੀ ਹੀ ਨੌਕਰੀ ਕਰਨ ਲੱਗੀ। ਇਸ ਸਭ ਦਰਮਿਆਨ ਜਦੋਂ ਇਹ ਲੜਾਈ ਝਗੜੇ ਚੱਲ ਰਹੇ ਸਨ ਤੇ ਰਿਤਿਕਾ ਆਪਣੇ ਪਤੀ ਨਾਲ ਰਹਿ ਰਹੀ ਸੀ, ਉਹ ਇੱਕ ਵਿਪੁਲ ਨਾਂ ਦੇ ਮੁੰਡੇ ਨਾਲ ਸੋਸ਼ਲ ਮੀਡੀਆ ਐਪ ਤੇ ਗੱਲ ਕਰ ਰਹੀ ਸੀ। ਉੱਥੇ ਹੀ ਮਿਲਿਆ ਸੀ ਵਿਪੁਲ ਉਸ ਨੂੰ ਤੇ ਉਸੇ ਨੇ ਰਿਤਿਕਾ ਨੂੰ ਫਿਰੋਜ਼ਾਬਾਦ ਆਉਣ ਲਈ ਕਿਹਾ ਸੀ ਕਿ ਮੈਂ ਤੇਰੀ ਨੌਕਰੀ 'ਚ ਮਦਦ ਕਰ ਦਵਾਂਗਾ। ਹਾਲਾਂਕਿ ਤੁਹਾਨੂੰ ਦੱਸ ਦਵਾਂ ਕਿ ਕੁਝ ਮੀਡੀਆ ਰਿਪੋਰਟਸ ਕਹਿੰਦੀਆਂ ਨੇ ਕਿ ਇਹ ਦੋਵੇਂ ਉਸ ਸੋਸ਼ਲ ਮੀਡੀਆ ਐਪ ਰਾਹੀਂ ਨਹੀਂ ਮਿਲੇ ਸੀ, ਬਲਕਿ ਸਕੂਲ 'ਚ ਹੀ ਰਿਤਿਕਾ ਤੇ ਵਿਪੁਲ ਦੀ ਇੰਟਰੋਡਕਸ਼ਨ ਹੋਈ ਸੀ। ਖੈਰ, ਮਿਲੇ ਜਿਵੇਂ ਵੀ ਹੋਣ, ਪਰ ਵਿਪੁਲ ਰਿਤਿਕਾ ਦੀ ਮਦਦ ਕਰ ਰਿਹਾ ਸੀ। ਉਸ ਦਾ ਸਕੂਲ ਦੀ ਮੈਨੇਜਮੈਂਟ 'ਚ ਹਿੱਸਾ ਵੀ ਸੀ, ਪਾਰਟਨਰ ਸੀ ਉਹ, ਸੋ ਕਾਫੀ ਕੁਝ ਉਸ ਦੇ ਹੱਥ 'ਚ ਸੀ। ਉਧਰ ਰਿਤਿਕਾ ਆਪਣੇ ਘਰ ਵਾਲੇ ਆਕਾਸ਼ ਨੂੰ ਤੇ ਉਸ ਦਾ ਘਰ ਛੱਡ ਚੁੱਕੀ ਸੀ। ਉਹ ਹੋਰ ਤਸੀਹੇ ਨਹੀਂ ਸੀ ਸਹਿਣਾ ਚਾਹੁੰਦੀ। ਇਹ ਵੀ ਪਤਾ ਲੱਗਿਆ ਕਿ ਉਸਨੇ ਇੱਕ ਵਾਰ ਰਿਤਿਕਾ ਦੇ ਪੈਰ ਸਾੜਨ ਦੀ ਵੀ ਕੋਸ਼ਿਸ਼ ਕੀਤੀ ਸੀ, ਸੋ ਉਸਨੇ ਡਿਵੋਰਸ ਐਪਲੀਕੇਸ਼ਨ ਵੀ ਲਗਾ ਦਿੱਤੀ ਸੀ। ਜਦੋਂ ਇਹ ਅਲੱਗ ਹੋਏ ਸੀ ਤਾਂ ਸਾਲ ਸੀ 2018 ਦਾ। ਰਿਤਿਕਾ ਹੁਣ ਫਿਰੋਜ਼ਾਬਾਦ ਰਹਿ ਰਹੀ ਸੀ, ਪਰ ਬੇਰੋਜ਼ਗਾਰ ਪਤੀ ਨੂੰ ਇਹ ਸਭ ਬਰਦਾਸ਼ਤ ਨਹੀਂ ਸੀ ਹੋ ਰਿਹਾ ਕਿ ਘਰ ਸੰਭਾਲਣ ਵਾਲੀ, ਉਸ ਨੂੰ ਸਾਂਭਣ ਵਾਲੀ ਉਹਨੂੰ ਛੱਡ ਕੇ ਚਲੀ ਗਈ। ਰਿਤਿਕਾ ਨੇ ਆਕਾਸ਼ ਨੂੰ ਨਹੀਂ ਦੱਸਿਆ ਸੀ ਕਿ ਉਹ ਕਿੱਥੇ ਚਲੀ ਗਈ। ਆਪਣੀ ਫੈਮਿਲੀ ਨਾਲ ਵੀ ਕੰਟੈਕਟ ਤੋੜਤਾ ਸੀ ਉਸਨੇ ਕਿ ਕਿਤੇ ਉਸ ਦੀ ਲੋਕੇਸ਼ਨ ਆਕਾਸ਼ ਤੱਕ ਨਾ ਪਹੁੰਚ ਜਾਏ, ਕਿਉਂਕਿ ਉਸ ਦੇ ਅੰਦਰ ਇਹ ਡਰ ਸੀ ਕਿ ਆਕਾਸ਼ ਮੈਨੂੰ ਮਾਰ ਦੇਗਾ।
ਵਿਪੁਲ ਤੇ ਰਿਤਿਕਾ ਨੇ ਡਿਸਾਈਡ ਕੀਤਾ ਕਿ ਉਹ ਫਿਰੋਜ਼ਾਬਾਦ ਵੀ ਛੱਡ ਦੇਣਗੇ। ਰਿਤਿਕਾ ਆਗਰਾ ਚਲੀ ਗਈ ਤੇ ਉੱਥੇ ਉਸਨੇ ਇੱਕ ਫਲੈਟ ਰੈਂਟ ਤੇ ਲਿੱਤਾ। ਉਹ ਤੇ ਵਿਪੁਲ ਉੱਥੇ ਹੀ ਰਹਿਣ ਲੱਗੇ ਇਕੱਠੇ, ਕਹਿ ਲਓ ਕਿ ਲਿਵ ਇਨ ਰਿਲੇਸ਼ਨਸ਼ਿਪ 'ਚ। ਹਾਲਾਂਕਿ ਵਿਪੁਲ ਵੀ ਵਿਆਹਿਆ ਹੋਇਆ ਸੀ, ਉਸ ਦਾ ਇੱਕ ਪੁੱਤ ਸੀ ਤੇ ਵਾਈਫ ਡੈਂਟਿਸਟ, ਪਰ ਇਹਨਾਂ ਦੋਵਾਂ 'ਚ ਪਿਆਰ ਹੋ ਗਿਆ ਸੀ। ਉੱਤੋਂ ਪਤੀ ਦੇ ਤਸੀਹਿਆਂ ਤੋਂ ਛੁਟਕਾਰਾ ਵੀ ਪਾਉਣਾ ਚਾਹੁੰਦੀ ਸੀ, ਸੋ ਉਸ ਨੂੰ ਵਿਪੁਲ ਹਰ ਲਿਹਾਜ਼ ਨਾਲ ਚੰਗਾ ਲੱਗਦਾ ਸੀ। ਇੱਧਰ ਜਿਵੇਂ ਸ਼ੁਰੂ 'ਚ ਦੱਸਿਆ ਕਿ ਰਿਤਿਕਾ ਵਲੌਗਰ ਸੀ, ਉਹ ਇੱਧਰ ਸੋਸ਼ਲ ਮੀਡੀਆ ਤੇ ਐਕਟਿਵ ਵੀ ਪੂਰੀ ਸੀ, ਫਾਲੋਅਰਸ ਵੀ ਬਥੇਰੇ ਵੱਧ ਰਹੇ ਸਨ। ਉਧਰ ਉਹ ਆਪਣੀ ਲੋਕੇਸ਼ਨ ਵੀ ਪਤੀ ਆਕਾਸ਼ ਤੋਂ ਲੁਕਾ ਰਹੀ ਸੀ। ਫੈਸ਼ਨ, ਫੂਡ, ਟਰੈਵਲ, ਲਾਈਫਸਟਾਈਲ ਦੀਆਂ ਵੀਡੀਓਜ਼ ਨੂੰ ਲੋਕ ਖੂਬ ਪਸੰਦ ਕਰ ਰਹੇ ਸਨ। ਹੁਣ ਔਖਾ ਹੈ ਨਾ ਲੋਕੇਸ਼ਨ ਵੀ ਲੁਕਾਉਣਾ ਤੇ ਸੋਸ਼ਲ ਮੀਡੀਆ ਤੇ ਇੰਨਾ ਐਕਟਿਵ ਵੀ ਰਹਿਣਾ, ਕਿਉਂਕਿ ਸੋਸ਼ਲ ਮੀਡੀਆ ਕਾਫੀ ਹੱਦ ਤੱਕ ਤੁਹਾਡੀ ਪ੍ਰਾਈਵੇਸੀ ਖਤਮ ਕਰ ਦਿੰਦਾ ਹੈ। ਪਰ ਪੈਸੇ ਵੀ ਤਾਂ ਕਮਾਉਣੇ ਸੀ ਨਾ ਉਹਨੇ। ਸੋ ਰਿਤਿਕਾ ਨੇ ਆਪਣਾ ਸੋਸ਼ਲ ਮੀਡੀਆ ਵਾਲਾ ਕੰਮ ਨਹੀਂ ਛੱਡਿਆ, ਡਰ ਡਰ ਕੇ ਸਹੀ ਪਰ ਉਹ ਕਰਦੀ ਰਹੀ। ਉਧਰ ਪਤੀ ਲੱਭ ਰਿਹਾ ਹੈ ਆਪਣੀ ਘਰ ਵਾਲੀ ਨੂੰ ਕਿ ਜਿੱਥੇ ਵੀ ਲੁਕੀ ਹੈ ਬਸ ਲੱਭਣਾ ਹੈ। ਉਹ ਰਿਤਿਕਾ ਦੇ ਘਰਦਿਆਂ ਨੂੰ ਵੀ ਤੰਗ ਕਰਦਾ ਹੈ, ਪਰ ਇੱਕ ਦਿਨ ਆਕਾਸ਼ ਨੂੰ ਪਤਾ ਲੱਗ ਹੀ ਜਾਂਦਾ ਹੈ, ਨਾ ਸਿਰਫ ਰਿਤਿਕਾ ਦੀ ਸੁਸਾਇਟੀ ਦਾ ਬਲਕਿ ਉਸਦੇ ਫਲੈਟ ਦਾ ਵੀ। ਹੁਣ ਸੁਸਾਇਟੀ 'ਚ ਤਾਂ ਗੇਟ ਤੇ ਹੀ ਐਂਟਰੀ ਹੋਏਗੀ, ਫਿਰ ਫੋਨ ਤੇ ਦੱਸਿਆ ਜਾਏਗਾ ਕਿ ਕੌਣ ਮਿਲਣ ਆਇਆ ਹੈ। ਇਹੀ ਰੂਲਸ ਹੁੰਦੇ ਨੇ ਨਾ ਚੰਗੀਆਂ ਸੁਸਾਇਟੀਜ਼ ਦੇ। ਆਕਾਸ਼ ਅਵੇਅਰ ਸੀ ਇਸ ਗੱਲ ਤੋਂ, ਸੋ ਉਹਨੇ ਜੁਗਤ ਲੜਾਈ। ਉਹ ਆਪਣੇ ਨਾਲ ਦੋ ਬੰਦੇ ਤੇ ਦੋ ਜਾਣ ਪਛਾਣ ਵਾਲੀਆਂ ਜਨਾਨੀਆਂ ਲੈ ਆਇਆ। ਉਸ ਤੋਂ ਬਾਅਦ 24 ਜੂਨ 2022 ਨੂੰ ਇਹ ਸਾਰੇ 10:36 ਤੇ ਉੱਥੇ ਪਹੁੰਚੇ। ਗਾਰਡ ਨੂੰ ਕਿਹਾ ਕਿ ਇਸ ਨੰਬਰ ਫਲੈਟ 'ਚ 6ਵੇਂ ਫਲੋਰ ਤੇ ਜਾਣਾ ਹੈ। ਗਾਰਡ ਨੇ ਕਿਹਾ ਐਂਟਰੀ ਕਰ ਦਿਓ। ਹੁਣ ਨਾਲ ਮਹਿਲਾਵਾਂ ਨੇ, ਅਕਸਰ ਫੀਮੇਲਸ ਨਾਲ ਹੋਣ ਤਾਂ ਲੋਕਾਂ ਨੂੰ ਸਭ ਜੈਨੂਇਨ ਹੀ ਲੱਗਦਾ ਹੈ, ਪਰ ਹਮੇਸ਼ਾ ਇਦਾਂ ਹੁੰਦਾ ਨਹੀਂ ਨਾ। ਖੈਰ, ਇਹਨਾਂ ਨੇ ਐਂਟਰੀ ਕੀਤੀ, ਦੋ ਮੇਲਸ ਤੇ ਦੋ ਫੀਮੇਲਸ ਨੇ, ਬਾਕੀ ਬਾਹਰ ਇੰਤਜ਼ਾਰ ਕਰ ਰਹੇ ਸਨ। ਗਾਰਡ ਨੇ ਬਹੁਤੀ ਕੁਝ ਪੁੱਛਤਾਛ ਕੀਤੀ ਨਹੀਂ ਜੋ ਕਿ ਉਸ ਨੂੰ ਕਰਨੀ ਚਾਹੀਦੀ ਸੀ। ਹੁਣ ਆਕਾਸ਼ ਕੋਲ ਫਲੈਟ ਨੰਬਰ ਤੇ ਫਲੋਰ ਦੀ ਡਿਟੇਲ ਸਭ ਕੁਝ ਹੈ। ਉਹਨਾਂ ਨੇ ਲਿਫਟ 6ਵੇਂ ਦੀ ਜਗ੍ਹਾ ਚੌਥੇ ਫਲੋਰ ਤੇ ਰੋਕ ਲਈ। ਫਲੈਟ ਨੰਬਰ 404 ਦੀ ਬੈਲ ਵਜਾਈ। ਦਰਵਾਜ਼ਾ ਖੁੱਲਿਆ ਤਾਂ ਸਾਹਮਣੇ ਰਿਤਿਕਾ ਸੀ, ਯਾਨੀ ਗਾਰਡ ਨੂੰ ਗਲਤ ਡਿਟੇਲ ਲਿਖਵਾ ਕੇ ਆਏ ਸੀ ਉੱਪਰ ਪੂਰੇ ਪਲਾਨ ਤਰੀਕੇ ਨਾਲ। ਹੁਣ ਰਿਤਿਕਾ ਇਸ ਸਭ ਲਈ ਰੈਡੀ ਥੋੜੀ ਹੁੰਦੀ ਹੈ, ਉਹਨੂੰ ਕੀ ਪਤਾ ਸੀ ਕਿ ਇਹ ਹੋਣ ਵਾਲਾ। ਹੁਣ ਦੋ ਔਰਤਾਂ ਕਹਿੰਦੇ ਜਿਹੜੀਆਂ ਨਾਲ ਆਈਆਂ, ਉਹ ਰਿਤਿਕਾ ਤੇ ਕਾਬੂ ਪਾਉਂਦੀਆਂ ਨੇ ਤੇ ਦੋ ਬੰਦੇ ਵਿਪੁਲ ਨੂੰ ਬਾਥਰੂਮ ਲੈ ਜਾਂਦੇ ਨੇ। ਉੱਥੇ ਉਸਦੇ ਪੈਰ ਬੰਨ੍ਹ ਕੇ ਵਿਪੁਲ ਨੂੰ ਉੱਥੇ ਕੁੱਟਦੇ ਨੇ ਤੇ ਫਿਰ ਬੰਦ ਕਰ ਦਿੰਦੇ ਨੇ ਵਾਸ਼ਰੂਮ 'ਚ ਹੀ। ਉਹ ਬਾਹਰ ਆਉਂਦੇ ਨੇ ਤਾਂ ਦੋਵੇਂ ਮਹਿਲਾਵਾਂ ਨੇ ਰਿਤਿਕਾ ਤੇ ਕਾਬੂ ਪਾਇਆ ਹੁੰਦਾ ਹੈ। ਹੁਣ ਚਾਰੋਂ ਮਿਲ ਕੇ ਰਿਤਿਕਾ ਦੇ ਹੱਥ ਪੈਰ ਦੋਵੇਂ ਬੰਨ੍ਹ ਦਿੰਦੇ ਨੇ, ਫਿਰ ਉਸੀ 4th floor ਦੀ ਬਾਲਕਨੀ 'ਚ ਲੈ ਆਉਂਦੇ ਨੇ। ਇੱਥੇ ਆਕਾਸ਼ ਰਿਤਿਕਾ ਨੂੰ 4th floor ਤੋਂ ਉਸੇ ਹਾਲਤ ਵਿੱਚ ਥੱਲੇ ਸੁੱਟ ਦਿੰਦਾ, ਬੰਨਿਆ ਹੋਇਆ ਹੈ।
ਉਹ ਗਾਰਡ ਅਜੇ ਵੀ ਉੱਥੇ ਹੀ ਬੈਠਾ ਹੁੰਦਾ ਹੈ। ਅਚਾਨਕ ਉਸ ਨੂੰ ਧੜੰਮ ਦੀ ਆਵਾਜ਼ ਆਉਂਦੀ ਹੈ। ਉਹ ਡਰ ਜਾਂਦਾ ਹੈ। ਉਹਨੂੰ ਲੱਗਦਾ ਹੈ ਕਿ ਕੋਈ ਧਮਾਕਾ ਹੋਇਆ ਹੈ। ਉਹ ਸਭ ਤੋਂ ਪਹਿਲਾਂ ਮੇਨ ਗੇਟ ਸੁਸਾਇਟੀ ਦਾ ਬੰਦ ਕਰਦਾ ਹੈ। ਸੁਸਾਇਟੀ ਦੇ ਹੋਰ ਲੋਕ ਵੀ ਉਹ ਆਵਾਜ਼ ਸੁਣ ਕੇ ਇਕੱਠੇ ਹੋ ਜਾਂਦੇ ਨੇ। ਉਹ ਦੇਖਦੇ ਨੇ ਕਿ ਕੁੜੀ ਡਿੱਗੀ ਪਈ ਹੈ ਲਹੂ ਲੁਹਾਨ ਤੇ ਚਾਰ ਲੋਕ ਉਸਦੇ ਹੱਥ ਪੈਰ ਤੋਂ ਰੱਸੀ ਖੋਲ੍ਹ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ। ਲੋਕਾਂ ਨੇ ਦੇਖਿਆ ਤੇ ਇੱਕ ਨੇ ਵੀਡੀਓ ਵੀ ਬਣਾ ਲਈ। ਜਦੋਂ ਇਹਨਾਂ ਨੇ ਵੇਖਿਆ ਕਿ ਲੋਕ ਇਕੱਠੇ ਹੋ ਗਏ ਨੇ, ਇਹ ਸੁਸਾਇਟੀ ਦੇ ਬਾਹਰ ਭੱਜਣ ਲੱਗੇ, ਪਰ ਗਾਰਡ ਨੇ ਮੇਨ ਗੇਟ ਤਾਂ ਪਹਿਲਾਂ ਹੀ ਬੰਦ ਕਰ ਦਿੱਤਾ ਸੀ। ਬਾਹਰ ਜਾਣ ਦਾ ਰਸਤਾ ਸੀ ਨਹੀਂ। ਇਸੇ ਦਰਮਿਆਨ ਲੋਕਾਂ ਨੇ ਇਹਨਾਂ ਨੂੰ ਦਬੋਚ ਲਿਆ, 100 ਨੰਬਰ ਤੇ ਵੀ ਫੋਨ ਕਰਤਾ। ਇਧਰੋਂ ਪੁਲਿਸ ਵੀ ਆ ਗਈ। ਪੁਲਿਸ ਦੇ ਕੁਝ ਆਦਮੀ 4th floor Ritika ਦੇ ਅਪਾਰਟਮੈਂਟ 'ਚ ਪਹੁੰਚਦੇ ਨੇ। ਉੱਥੇ ਉਹਨਾਂ ਨੂੰ ਬਾਥਰੂਮ 'ਚ ਬੰਨਿਆ ਚੀਕਦਾ ਹੋਇਆ ਵਿਪੁਲ ਮਿਲਦਾ ਹੈ ਤੇ ਵਿਪੁਲ ਪੁਲਿਸ ਨੂੰ ਸਾਰੀ ਗੱਲ ਦੱਸ ਦਿੰਦਾ ਹੈ। ਪੁਲਿਸ ਚਾਰਾਂ ਨੂੰ ਲੈ ਜਾਂਦੀ ਹੈ। ਪੁੱਛਤਾਛ 'ਚ ਇਹੀ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਆਕਾਸ਼ ਬੇਰੁਜ਼ਗਾਰ ਸੀ ਤੇ ਰਿਤਿਕਾ ਨੂੰ ਤੰਗ ਕਰਦਾ ਸੀ। ਰਿਤਿਕਾ ਸਮਝਾ ਸਮਝਾ ਕੇ ਥੱਕ ਚੁੱਕੀ ਸੀ। ਰਿਤਿਕਾ ਦੇ ਸੋਹਣੇ ਹੋਣ ਕਰਕੇ ਆਕਾਸ਼ ਦਾ ਸ਼ੱਕ ਵੱਧਦਾ ਜਾ ਰਿਹਾ ਸੀ। ਰਿਤਿਕਾ ਦੀ ਜ਼ਿੰਦਗੀ 'ਚ ਫਿਰ ਕੋਈ ਹੋਰ ਆਇਆ। ਉਹ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਚਾਹੁੰਦੀ ਸੀ। ਆਕਾਸ਼ ਨੂੰ ਇਹ ਵੀ ਬਰਦਾਸ਼ਤ ਨਹੀਂ ਹੋਇਆ। ਉਸ ਨੂੰ ਇਹ ਵੀ ਲੱਗਦਾ ਸੀ ਕਿ ਪਤਨੀ ਕਮਾਉਂਦੀ ਹੈ, ਹੁਣ ਕਮਾ ਕੇ ਉਸ ਨੂੰ ਕੌਣ ਖਵਾਏਗਾ? ਸੋ ਇਹ ਸਭ ਕਰਕੇ ਉਸਨੇ ਰਿਤਿਕਾ ਨੂੰ ਖਤਮ ਕਰਤਾ। ਖੁਦ ਆਕਾਸ਼ ਰਿਤਿਕਾ ਨੂੰ ਇੱਕ ਚੰਗੀ ਜ਼ਿੰਦਗੀ ਤੱਕ ਹੀ, ਇੱਜ਼ਤ ਤੱਕ ਨਹੀਂ ਦੇ ਸਕਿਆ ਤੇ ਜਦੋਂ ਉਸ ਨੂੰ ਇਹ ਖੁਸ਼ੀ ਕਿਤੋਂ ਹੋਰੋਂ ਮਿਲੀ ਤਾਂ ਉਹ ਵੀ ਬਰਦਾਸ਼ਤ ਨਹੀਂ ਕੀਤੀ। ਪੁਲਿਸ ਪੁੱਛਤਾਛ ਵਿੱਚ ਇਹ ਵੀ ਖੁਲਾਸਾ ਹੋਇਆ ਕਿ ਆਕਾਸ਼ ਮੂੰਹ ਬੋਲੀ ਭੈਣ ਕਾਜਲ ਅਤੇ ਉਸ ਦੀ ਸਹੇਲੀ ਕੁਸੁਮਾ ਨੂੰ ਇਹ ਕਹਿ ਕੇ ਨਾਲ ਲੈ ਕੇ ਗਿਆ ਸੀ ਕਿ ਉਹ ਪਤਨੀ ਨੂੰ ਲੈਣ ਜਾ ਰਿਹਾ ਹੈ, ਲੋੜ ਪੈਣ ਤੇ ਉਹ ਉਸ ਦਾ ਸਹਿਯੋਗ ਕਰਨਗੀਆਂ। ਕਾਜਲ ਅਤੇ ਕੁਸੁਮਾ ਨੂੰ ਸ਼ੱਕ ਨਹੀਂ ਸੀ ਕਿ ਆਕਾਸ਼ ਰਿਤਿਕਾ ਨੂੰ ਮਾਰ ਦੇਗਾ। ਕਾਜਲ ਅਤੇ ਕੁਸੁਮਾ ਭਾਵੇਂ ਹੀ ਆਕਾਸ਼ ਦੀ ਪਲੈਨਿੰਗ ਤੋਂ ਅਣਜਾਣ ਹੋਣ ਦੀ ਗੱਲ ਕਹਿ ਰਹੀਆਂ ਸਨ, ਪਰ ਮੌਕੇ ਤੇ ਮਿਲੇ ਜਿਹੜੇ ਸਬੂਤ ਸਨ, ਜਿਹੜੀ ਜਾਂਚ ਸੀ, ਉਸ ਦੇ ਵਿੱਚ ਪੂਰੀ ਪਲੈਨਿੰਗ ਸਾਹਮਣੇ ਆ ਰਹੀ ਸੀ, ਕਿਉਂਕਿ ਤੁਹਾਨੂੰ ਇਹ ਵੀ ਦੱਸਿਆ ਨਾ ਕਿ ਕਿਸ ਤਰ੍ਹਾਂ ਉਹਨਾਂ ਨੇ ਅੰਦਰ ਦਬੋਚ ਲਿਆ। ਜੇ ਨੂੰਹ ਨੂੰ ਲੈਣ ਗਏ ਹੋਣ ਜਾਂ ਕੁੜੀ ਨੂੰ ਲੈਣ ਗਏ ਹੋਣ ਤਾਂ ਧੱਕਾ ਮੁੱਕੀ ਨਹੀਂ ਹੋਏਗੀ, ਕੋਈ ਮਾਰ ਕੁਟਾਈ ਨਹੀਂ ਹੋਏਗੀ, ਪਰ ਇਹਨਾਂ ਨੇ ਅਜਿਹਾ ਕੀਤਾ। ਸੋ ਇਹੀ ਲੱਗਿਆ ਕਿ ਆਕਾਸ਼ ਪੂਰੀ ਪਲੈਨਿੰਗ ਦੇ ਨਾਲ ਆਪਣੇ ਦੋਵੇਂ ਦੋਸਤਾਂ ਚੇਤਨ ਅਤੇ ਅਨਵਰ ਦੇ ਨਾਲ ਓਮ ਸ਼੍ਰੀ ਅਪਾਰਟਮੈਂਟ ਪਹੁੰਚਿਆ ਸੀ। ਆਕਾਸ਼ ਦੇ ਕੋਲ ਇੱਕ ਬੈਗ ਵੀ ਸੀ। ਵਾਰਦਾਤ ਦੇ ਬਾਅਦ ਆਕਾਸ਼ ਦੀ ਕੱਪੜੇ ਬਦਲਣ ਦੀ ਗੱਲ ਵੀ ਸਾਹਮਣੇ ਆਈ ਸੀ ਉਸ ਵਕਤ। ਬਾਕੀ ਫਰਾਰ ਮੁਲਜ਼ਮਾਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ। ਰਿਸ਼ਤਿਆਂ 'ਚ ਬੜੇ ਵਲਵਲੇ ਆਉਂਦੇ ਨੇ, ਮਨ ਵੀ ਭਟਕਦਾ ਹੈ, ਇੱਕ ਬਿਹਤਰ ਜ਼ਿੰਦਗੀ ਜਿਉਣ ਦੀ ਕਸਕ ਵੀ ਰਹਿ ਜਾਂਦੀ ਹੈ ਤੇ ਕੋਈ ਆਪਣੀ ਬੁਰੀ ਜ਼ਿੰਦਗੀ ਚੋਂ ਨਿਕਲਣ ਲਈ ਆਪਣੀ ਪੂਰੀ ਜ਼ਿੰਦਗੀ ਛੱਡ ਵੀ ਦਿੰਦਾ ਹੈ। ਰਸਤੇ 100 ਨੇ, ਪਿਆਰ ਹੋਵੇ, ਧੋਖਾ ਹੋਵੇ, ਹਵਸ ਹੋਵੇ ਜਾਂ ਕੋਈ ਹੋਰ ਲਾਲਚ, ਏਦਾਂ ਕਿਸੇ ਦੀ ਜ਼ਿੰਦਗੀ ਲੈਣ ਦਾ ਫੇਰ ਵੀ ਕਿਸੇ ਨੂੰ ਕੋਈ ਹੱਕ ਨਹੀਂ। ਜਗੀਰ ਨਹੀਂ ਹੁੰਦੇ ਪਤੀ ਜਾਂ ਪਤਨੀ, ਉਹ ਵੀ ਇਨਸਾਨ ਹੁੰਦੇ ਨੇ ਤੇ ਇਨਸਾਨ ਇਨਸਾਨ ਵੱਲੋਂ ਕਤਲ ਨਹੀਂ ਹੋਣੇ ਚਾਹੀਦੇ।
ਕੋਸ਼ਿਸ਼ ਕਰੀਏ ਕਿ ਰਿਸ਼ਤੇ ਵੀ ਸਾਹ ਲੈਂਦੇ ਰਹਿਣ ਤੇ ਜੇ ਰਿਸ਼ਤਾ ਮਰ ਵੀ ਜਾਏ ਤਾਂ ਸਜ਼ਾ ਮੌਤ ਤਾਂ ਬਿਲਕੁਲ ਨਾ ਹੋਏ। ਵਾਹਿਗੁਰੂ ਮਿਹਰ ਕਰੇ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਅਜੇ।